ਸ਼੍ਰੋਮਣੀ ਅਕਾਲੀ ਦਲ ਨੇ ਫਿਰ ਜਤਾਇਆ ਸੁਖਬੀਰ ਬਾਦਲ ਦੀ ਅਗਵਾਈ ਤੇ ਭਰੋਸਾ। ਸ਼੍ਰੋਮਣੀ ਅਕਾਲੀ ਦਲ ਵਰਕਰਾਂ ਕਮੇਟੀ ਨੇ ਜਤਾਇਆ ਪੂਰਨ ਭਰੋਸਾ। ਸੋ ਬਾਕੀਆਂ ਨੂੰ ਨਸੀਹਤ, ਪੰਥ ਦੇ ਦੁਸ਼ਮਣਾਂ ਦੇ ਹੱਥਾਂ ਦੇ ਵਿੱਚ ਨਾ ਖੇਡੋ, ਪਾਰਟੀ ਤੇ ਪੰਥ ਖਿਲਾਫ ਸਾਜ਼ਿਸ਼ਾਂ ਨੂੰ ਪ੍ਰਧਾਨ ਬੇਨਕਾਬ ਕਰਨ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ, ਸੁਖਬੀਰ ਬਾਦਲ ਦੀ ਪ੍ਰਧਾਨਗੀ ਛੱਡਣ ਦੀ ਪੇਸ਼ਕਸ਼ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਰੱਖੀ ਗਈ ਹੈ ਪੇਸ਼ਕਸ਼। ਸ਼੍ਰੋਮਣੀ ਅਕਾਲੀ ਦਲ ਵਰਕਰਾਂ ਕਮੇਟੀ ਦੇ ਵੱਲੋਂ ਪੂਰਨ ਭਰੋਸਾ ਜਤਾਇਆ ਗਿਆ ਹੈ। ਫਿਰ ਤੋਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਭਰੋਸਾ ਜਤਾਇਆ ਗਿਆ ਹੈ।
ਇੱਕ ਤਾਂ ਜਦੋਂ ਮੀਟਿੰਗ ਦੀ ਸ਼ੁਰੂਆਤ ਹੋਈ ਸੀ ਤੇ ਪ੍ਰਧਾਨ ਸਾਹਿਬ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਆਪਣੇ ਮਨ ਦੀ ਭਾਵਨਾ ਜਿਹੜੀ ਆ ਉਹ ਵਰਕਿੰਗ ਕਮੇਟੀ ਦੇ ਸਾਹਮਣੇ ਰੱਖੀ ਸੀ ਕਿ ਪਹਿਲਾਂ ਵਰਕਿੰਗ ਕਮੇਟੀ ਇਹ ਫੈਸਲਾ ਕਰੇ ਕਿ ਮੇਰੇ ਤੇ ਭਰੋਸਾ ਹੈ ਕਿ ਨਹੀਂ ਹੈ, ਕਿ ਜੇ ਤਾਂ ਮੇਰੇ ਤੇ ਭਰੋਸਾ ਹੈ ਤੇ ਫੇਰ ਹੀ ਮੈਂ ਪ੍ਰਧਾਨਗੀ ਕਰਨੀ ਚਾਹੂੰਗਾ। ਜੇ ਵਰਕਿੰਗ ਕਮੇਟੀ ਨੂੰ, ਜਿਹੜੀ ਸਭ ਤੋਂ ਵੱਡੀ ਸੰਵਿਧਾਨਕ ਬਾਡੀ ਹੈ, ਭੁੰਦੜ ਸਾਹਿਬ ਡਿਟੇਲ ਦੱਸ ਦੇਣਗੇ, ਜੇ ਉਹਨੂੰ ਭਰੋਸਾ ਨਹੀਂ ਹੈ ਤਾਂ ਫਿਰ ਮੈਂ ਪ੍ਰਧਾਨਗੀ ਅੱਗੇ ਕਰਨੀ ਨਹੀਂ ਚਾਹੁੰਦਾ। ਮੈਂ ਸਾਰੀ ਵਰਕਿੰਗ ਕਮੇਟੀ ਦਾ, ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਤੇ ਉਸੇ ਵੇਲੇ ਜਿਹੜੇ ਆ ਸਰਨਾ ਸਾਹਿਬ ਨੇ ਇਹ ਮਤਾ ਮੂਵ ਕੀਤਾ ਸੀ ਔਰ ਸਾਰਿਆਂ ਨੇ ਇੱਕੋ ਆਵਾਜ਼ ਦੇ ਵਿੱਚ ਪੂਰਨ ਤੌਰ ਦੇ ਉੱਤੇ ਭਰੋਸਾ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪ੍ਰਗਟ ਜਿਹੜਾ ਉਹ ਕੀਤਾ। ਉਹਦੇ ਵਾਸਤੇ ਮੈਂ ਸਾਰੀ ਵਰਕਿੰਗ ਕਮੇਟੀ ਦਾ, ਸਾਰੇ ਲੀਡਰ ਸਾਹਿਬ ਦਾ ਧੰਨਵਾਦ ਕਰਦਾ। ਇਲੈਕਸ਼ਨ ਦੇ ਮਾਹੌਲ ਦੇ ਵਿੱਚ ਜੋ ਕੁਝ ਵਾਪਰਿਆ, ਕਈ ਕੈਂਡੀਡੇਟਸ ਦੀਆਂ ਰਿਪੋਰਟਸ ਹੈ, ਇਸ ਕਰਕੇ ਸਾਰਿਆਂ ਦੀ ਇਹ ਰਾਏ ਸੀ ਕਿ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਜਾਣ ਕਿ ਸਾਰਾ ਜਥੇਬੰਦਕ ਢਾਂਚਾ ਜਿਹੜਾ ਉਹਨੂੰ ਸੰਵਿਧਾਨ ਦੇ ਮੁਤਾਬਕ ਦੁਬਾਰਾ ਰੀਆਰਗੇਨਾਈਜ਼ ਕੀਤਾ ਜਾਵੇ। ਇਹ ਅਧਿਕਾਰ ਅੱਜ ਦੀ ਜਿਹੜੀ ਕੋਰ ਕਮੇਟੀ ਨੇ ਪ੍ਰਧਾਨ ਸਾਹਿਬ ਨੂੰ ਦਿੱਤੇ ਆ। ਪ੍ਰਧਾਨ ਸਾਹਿਬ, ਵਰਕਿੰਗ ਕਮੇਟੀ ਨੇ ਪ੍ਰਧਾਨ ਸਾਹਿਬ ਉਹਦੇ ਮੁਤਾਬਕ ਜਿਹੜੇ ਸਾਡੇ ਵੱਖ-ਵੱਖ ਬਾਡੀਜ਼ ਹੈ, ਚਾਹੇ ਕੋਰ ਕਮੇਟੀ ਹੈ, ਚਾਹੇ ਅਹੁਦੇਦਾਰ ਸਾਹਿਬਾਨ ਨੇ, ਵਰਕਿੰਗ ਕਮੇਟੀ ਤਾਂ ਹਮੇਸ਼ਾ ਜਿਹੜੀ ਚੁਣੀ ਹੋਈ ਹੈ, ਲੇਕਿਨ ਇਸੇ ਤਰ੍ਹਾਂ ਹੋਰ ਜਿਹੜੇ ਅਹੁਦੇ ਨੇ ਉਹਨਾਂ ਨੂੰ ਜਿਸ ਤਰ੍ਹਾਂ ਮਹਿਸੂਸ ਕਰਨ ਸਾਰਿਆਂ ਦੀ ਰਾਏ ਨਾਲ ਉਹ ਦੁਬਾਰਾ ਫਿਰ ਉਸ ਤੋਂ ਬਾਅਦ ਅਨਾਉਂਸ ਕਰਨਗੇ। ਕੋਰ ਕਮੇਟੀ ਹਾਲੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ, ਉਹ ਦੇਖ ਲੈਣਗੇ ਜਿਸ ਤਰ੍ਹਾਂ ਵੀ ਉਹਨਾਂ ਨੇ ਕਰਨਾ। ਇੱਕ ਹੈ ਕਿ ਕੋਰ ਕਮੇਟੀ ਨੇ ਇੱਕ ਵਿਸ਼ੇਸ਼ ਤੌਰ ਤੇ ਮਤਾ ਪਾਸ ਕਰਕੇ ਸਾਰੇ ਪਾਰਟੀ ਦੇ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਜਿਹੜਾ ਹੈਗਾ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਤੇ ਪਾਰਟੀ ਦੇ ਖਿਲਾਫ ਕੋਈ ਜਿਹੜਾ ਕੰਮ ਹੈ ਉਹ ਕਰਨਾ ਬੰਦ ਕਰੇ।
ਕਿਉਂਕਿ ਜੇ ਕਿਸੇ ਨੇ ਗੱਲ ਰੱਖਣੀ ਆ, ਦੇਖੋ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਸਾਰਿਆਂ ਨੇ ਖੁੱਲ੍ਹ ਕੇ ਇੱਥੇ ਆਪੋ ਆਪਣੀ ਗੱਲ ਰੱਖੀ ਆ, ਕਿਸੇ ਦੀ ਰਾਏ ਵੱਖਰੀ ਸੀ, ਕਿਸੇ ਦੀ ਵੱਖਰੀ ਹੁੰਦੀ ਆ, ਪਰ ਜਦੋਂ ਪਾਰਟੀ ਤੋਂ ਬਾਹਰ ਜਾ ਕੇ ਕੋਈ ਅਨੁਸ਼ਾਸਨਹੀਣਤਾ ਕਰਦਾ ਤੇ ਉਹਦੇ ਨਾਲ ਪਾਰਟੀ ਦਾ ਜਿਹੜਾ ਨੁਕਸਾਨ ਹੁੰਦਾ। ਸੋ ਅੱਜ ਵਰਕਿੰਗ ਕਮੇਟੀ ਨੇ ਕਿਹਾ ਕਿ ਇਹ ਸਾਰਿਆਂ ਨੂੰ ਸਪਸ਼ਟ ਕਰ ਦਿਓ ਕਿ ਜਿਹਨੂੰ ਪਾਰਟੀ ਫੋਰਮ ਦੇ ਉੱਤੇ ਵਿਸ਼ਵਾਸ ਹੀ ਨਹੀਂ ਕਿ ਉਹ ਫਿਰ ਆਪਣੇ ਆਪ ਨੂੰ ਬਾਹਰ ਹੀ ਸਮਝੇ। ਜਿਹੜਾ ਪਾਰਟੀ ਦਾ ਲੀਡਰ ਆਪਣੇ ਆਪ ਨੂੰ ਸਮਝਦਾ, ਉਹਨੂੰ ਚਾਹੀਦਾ ਕਿ ਉਹਨੇ ਜੋ ਗੱਲ ਕਹਿਣੀ ਹੈ ਉਹ ਪਾਰਟੀ ਪਲੇਟਫਾਰਮ ਦੇ ਉੱਤੇ ਕਵੇ। ਇਹ ਮਤਾ ਜਿਹੜਾ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਵਰਕਿੰਗ ਕਮੇਟੀ 'ਚ ਪਾਸ ਕੀਤਾ।